Welcome to Punjabi Job Studios educational channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ Punjabi Job Studios YouTube channel ਦੇ ਉੱਪਰ। ਦੋਸਤੋ, ਅੱਜ ਦੀ update ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ teaching ਅਤੇ non teaching staff ਦੀ ਭਰਤੀ। ਦੋਸਤੋ, ਇਹ ਇੱਕ walk in interview ਦੀ ਭਰਤੀ ਹੈ, ਯਾਨੀ ਕਿ ਤੁਹਾਡਾ ਮੌਕੇ ਤੇ ਹੀ interview ਲੈਤਾ ਜਾਵੇਗਾ। ਅਤੇ ਦੋਸਤੋ, ਇਹ ਇਹਦੇ ਵਿੱਚ ਦੇ ਵਿੱਚ ਵਧੀਆ ਤਨਖਾਹ ਮਿਲੇਗੀ। ਕਿੰਨੀ ਤਨਖਾਹ ਮਿਲੇਗੀ, ਆਪਾਂ ਤੁਹਾਨੂੰ video ਦੇ ਵਿੱਚ ਅੱਗੇ ਦੱਸਾਂਗੇ। ਦੋਸਤੋ, ਕਿਹੜੇ school ਦੀ ਇਹ ਭਰਤੀ ਹੈ, ਇਹ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਇਸੇ video ਦੇ ਵਿੱਚ ਦੱਸਾਂਗੇ। video ਬਹੁਤ ਛੋਟੀ ਬਣੇਗੀ, ਇਸ ਕਰਕੇ video ਨੂੰ ਪੂਰਾ ਵੇਖ ਲਿਓ ਅਤੇ ਬਿਲਕੁਲ ਵੀ ਸਕਿਪ ਨਾ ਕਰਿਓ, ਕਿਉਂਕਿ ਸਿਰਫ ਜ਼ਰੂਰੀ ਜ਼ਰੂਰੀ ਜਾਣਕਾਰੀਆਂ ਹੀ ਆਪਾਂ ਤੁਹਾਨੂੰ ਇਸ video ਦੇ ਵਿੱਚ ਸਾਂਝੀ ਕਰਾਂਗੇ। ਚਲੋ ਦੋਸਤੋ, ਹੁਣ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਇਸ ਭਰਤੀ ਦੇ ਲਈ ਕੀ ਕੀ ਰਿਕੁਆਇਰਮੈਂਟਸ ਨੇ ਅਤੇ ਕਿਹੜੀ ਕਿਹੜੀ ਪੋਸਟਾਂ ਦੀ ਇਹ ਭਰਤੀ ਹੈ। teaching staff ਦੇ ਵਿੱਚ ਕਿਹੜੀ ਕਿਹੜੀ ਪੋਸਟਾਂ ਦੀ ਹੈ ਅਤੇ non teaching staff ਦੇ ਵਿੱਚ ਕਿ ਕਿਹੜੀ ਕਿਹੜੀ ਪੋਸਟ ਦੀ ਇਹ ਭਰਤੀ ਹੈ। ਚਲੋ ਦੋਸਤੋ, ਬਿਨਾਂ ਸਮਾਂ ਖਰਾਬ ਕੀਤੇ ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਵੱਲ। ਤੇ ਦੋਸਤੋ, ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਨੋਟੀਫਿਕੇਸ਼ਨ ਤੁਹਾਡੇ ਸਾਹਮਣੇ ਆ ਚੁੱਕਿਆ ਹੈ ਜੀ। ਇਹ ਜੋ ਭਰਤੀ ਹੈ, ਇਹ Single Star Senior Secondary School ਵੱਲੋਂ ਭਰਤੀ ਕੰਡਕਟ ਕੀਤੀ ਗਈ ਹੈ ਅਤੇ ਇਸ school ਦੇ ਵਿੱਚ staff ਦੀ ਰਿਕੁਆਇਰਮੈਂਟ ਹੈ। ਕਿਹੜੇ-ਕਿਹੜੇ staff ਦੀ ਰਿਕੁਆਇਰਮੈਂਟ ਹੈ, ਉਹ ਮੈਂ ਤੁਹਾਨੂੰ ਦੱਸ ਵੀ ਦਿੱਤਾ ਵੀ teaching ਅਤੇ non teaching staff ਦੀ ਰਿਕੁਆਇਰਮੈਂਟ ਹੈ, ਬਟ ਜਿਹੜੀ ਜਿਹੜੀ ਪੋਸਟਾਂ ਨੇ ਉਹ ਆਪਾਂ ਤੁਹਾਨੂੰ ਅੱਗੇ video ਦੇ ਵਿੱਚ ਸਾਰਾ ਕੁਝ ਦੱਸਾਂਗੇ। ਉਸ ਤੋਂ ਪਹਿਲਾਂ ਆਪਾਂ ਜਾਣ ਲੈਂਦੇ ਹਾਂ ਇਹ ਕਿਹੜੀ ਤਰੀਕ ਨੂੰ interview ਹੈ। ਦੋਸਤੋ, interview ਦੀ ਜੋ ਮਿਤੀ ਹੋਏਗੀ, ਉਹ ਹੋਏਗੀ ਛੱਬੀ ਅਕਤੂਬਰ ਤੇ ਦਿਨ ਐਤਵਾਰ, ਸਵੇਰੇ ਗਿਆਰਾਂ ਵਜੇ interview ਸ਼ੁਰੂ ਹੋਏਗਾ। ਚਾਹਵਾਨ ਉਮੀਦਵਾਰ ਆਪਣੇ ਰਿਜ਼ਿਊਮ ਅਤੇ ਇੱਕ colour recent passport size photo ਆਪਣੀ ਲੈ ਕੇ ਇਹਨਾਂ ਦੇ school ਦੇ ਵਿੱਚ ਪਹੁੰਚ ਜਾਣ। ਪਹੁੰਚਣਾ ਕਿੱਥੇ ਹੈ, ਕੀ ਇਹ school ਦਾ ਐਡਰੈਸ ਹੈ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਹਾਂ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਪੋਸਟਾਂ ਦੇ ਬਾਰੇ ਦੱਸ ਦਿਆਂ ਕਿ ਕਿਹੜੀ ਕਿਹੜੀ ਪੋਸਟਾਂ ਦੀ ਇਹ ਭਰਤੀ ਹੈ। ਇਸ ਦੋਸਤੋ, ਇਸ ਦੇ ਵਿੱਚ P G T, T G T, P R T, pre primary ਅਤੇ ਅਦਰਸ staff ਦੀ ਲੋੜ ਹੈ। ਹੁਣ ਇਸ ਦੀ ਫੁੱਲ ਡਿਟੇਲ ਆਪਾਂ ਦੇਖ ਲੈਂਦੇ ਹਾਂ ਵੀ ਇਸ ਦੇ ਵਿੱਚ ਪੀਜੀਟੀ ਦੇ ਵਿੱਚ political science, English, history, economics, commerce and physical education ਦੇ ਟੀਚਰਸ ਚਾਹੀਦੇ ਨੇ। ਟੀਜੀਟੀ ਦੇ ਵਿੱਚ social science, science, math, English, Hindi, music, physical education, computer and librarian ਦੇ ਟੀਚਰਸ ਚਾਹੀਦੇ ਨੇ। ਪੀਆਰਟੀ ਦੇ ਵਿੱਚ English, Hindi, Punjabi, math, science, social studies and computer ਦੇ ਟੀਚਰ ਚਾਹੀਦੇ ਨੇ। ਪ੍ਰੀ ਪ੍ਰਾਇਮਰੀ ਦੇ ਵਿੱਚ mother teachers and assistant teachers ਅਤੇ ਅਦਰਸ ਦੇ ਵਿੱਚ, ਯਾਨੀ ਕਿ non teaching staff ਦੇ ਵਿੱਚ female computer operator and front office staff ਦੀ ਲੋੜ ਹੈ। ਇਸ ਦੇ ਵਿੱਚ ਜੋ education ਕੁਆਲੀਫਿਕੇਸ਼ਨ ਦੀ ਰਿਕੁਆਇਰਮੈਂਟ ਰੱਖੀ ਗਈ ਹੈ, ਉਹ C B S E ਲਾਜ਼ ਦੇ ਅਕੋਰਡਿੰਗ ਰੱਖੀ ਗਈ ਹੈ ਅਤੇ ਇਸ ਦੇ ਵਿੱਚ ਜੋ ਤੁਹਾਨੂੰ ਤਨਖਾਹ ਮਿਲੇਗੀ, ਬਹੁਤ ਹੀ ਵਧੀਆ ਤਨਖਾਹ ਮਿਲੇਗੀ, ਵਧੀਆ ਵਾਤਾਵਰਨ ਮਿਲੇਗਾ, ਰਿਸਪੈਕਟ ਅਤੇ job ਸੈਟੀਸਫੈਕਸ਼ਨ ਮਿਲੇਗੀ ਇਸ ਦੇ ਵਿੱਚ ਤੁਹਾਨੂੰ।
Excellent growth and self development prospects, ਯਾਨੀ ਕਿ ਆਪਣੇ ਕਰੀਅਰ ਨੂੰ ਗਰੋ ਕਰਨ ਦਾ ਬਹੁਤ ਵਧੀਆ ਮੌਕਾ ਹੈ ਇਹ। ਇਸ ਦੇ ਨਾਲ ਹੀ ਤੁਹਾਨੂੰ ਬੱਸ ਫੈਸਿਲਿਟੀ ਵੀ ਮਿਲੇਗੀ। ਬੱਸ ਫੈਸਿਲਿਟੀ ਮਿਲੇਗੀ, ਇਹਨਾਂ ਜਗ੍ਹਾ ਤੇ ਬੱਸ ਫੈਸਿਲਿਟੀ ਮਿਲੇਗੀ: ਬਠਿੰਡਾ, ਮੌੜ ਮੰਡੀ, ਬੁਢਲਾਡਾ, ਝੁਨੀਰ ਅਤੇ ਅਕਲੀਆ। ਇਹ ਜੋ ਇਹਨਾਂ ਦੇ ਬੱਸ ਦੇ ਸਟਾਪਸ ਹੋਣਗੇ, ਇੱਥੋਂ ਤੁਹਾਨੂੰ ਮਤਲਬ ਬੱਸ ਪਿਕਅਪ ਕਰਕੇ ਲੈ ਕੇ ਜਾਵੇਗੀ। ਅਗਰ ਤੁਸੀਂ ਇਨ ਇਹਨਾਂ ਜਗ੍ਹਾਵਾਂ ਦੇ ਵਸਨੀਕ ਹੋ ਜਾਂ ਇਹਨਾਂ ਦੇ ਨੇੜੇ ਤੇੜੇ ਪਿੰਡਾਂ ਦੇ ਵਸਨੀਕ ਹੋ, ਤਾਂ ਤੁਹਾਨੂੰ ਜ਼ਰੂਰ ਅਪਲਾਈ ਕਰਨਾ ਚਾਹੀਦਾ ਹੈ। ਜਿਵੇਂ ਕਿ video ਦੇ ਵਿੱਚ ਮੈਂ ਪਹਿਲਾਂ ਵੀ ਦੱਸ ਚੁੱਕਿਆ ਹਾਂ ਕਿ ਇਹ ਇੱਕ walk in interview ਹੈ ਅਤੇ ਛੱਬੀ ਅਕਤੂਬਰ ਦਿਨ ਐਤਵਾਰ ਸਵੇਰੇ ਗਿਆਰਾਂ ਵਜੇ ਸਕੂਲ ਦੇ ਵਿੱਚ walk in interview ਰੱਖੀ ਜਾਵੇਗੀ। ਚਾਹਵਾਨ ਉਮੀਦਵਾਰਾਂ ਨੂੰ ਬੇਨਤੀ ਆ ਵੀ ਆਪਣਾ ਰਿਜ਼ਿਊਮ ਅਤੇ ਕਲਰ ਪਾਸਪੋਰਟ ਸਾਈਜ਼ ਫੋਟੋ ਲੈ ਕੇ ਆਪਣੀ ਇਸ ਸਕੂਲ ਦੇ ਵਿੱਚ ਪਹੁੰਚ ਜਾਣ ਅਤੇ ਸਮੇਂ ਸਿਰ ਪਹੁੰਚ ਜਾਣ। ਅਤੇ ਜਿਹੜੇ ਐਡਰੈਸ ਦੇ ਉੱਪਰ ਤੁਸੀਂ ਜਾਣਾ ਹੈ, ਉਹ ਐਡਰੈਸ ਮੈਂ ਤੁਹਾਨੂੰ ਸਕਰੀਨ ਦੇ ਉੱਪਰ ਦਿਖਾ ਦਿੰਦਾ ਹਾਂ। ਉਹ ਐਡਰੈਸ ਹੈ Single Star Senior Secondary School, opposite sports stadium, N M College Road, Mansa. ਦੋਸਤੋ, ਇਹਨਾਂ ਦੇ ਮੋਬਾਈਲ ਨੰਬਰਸ ਨੇ ਚੁਰਾਨਵੇਂ ਛੇ ਚੁਰੰਜਾ ਦਸ ਅੱਠ ਸੌ ਚੁਰਾਸੀ, ਨੜਿਨਵੇਂ ਅੱਠ ਸੌ ਛਿਆਸੀ ਪਚਾਸੀ ਜ਼ੀਰੋ ਚੁਰਾਸੀ। ਤੁਸੀਂ ਸਕਰੀਨ ਦੇ ਉੱਪਰ ਦੇਖ ਵੀ ਲਿਓ video ਨੂੰ ਪੌਜ਼ ਕਰਕੇ। ਤੁਸੀਂ ਅਗਰ ਕੋਈ ਤੁਹਾਨੂੰ ਡਾਊਟ ਹੈ ਜਾਂ ਕੋਈ ਕਲੈਰੀਫਿਕੇਸ਼ਨ ਚਾਹੀਦੀ ਹੈ, ਤਾਂ ਤੁਸੀਂ ਇਹਨਾਂ ਨੰਬਰਾਂ ਦੇ ਉੱਪਰ ਕਾਲ ਕਰਕੇ ਇਹਨਾਂ ਨੂੰ ਪੁੱਛ ਸਕਦੇ ਹੋ। ਬਾਕੀ ਇਸ video ਦੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਇਸ ਭਰਤੀ ਦਾ ਫੁੱਲ ਡਿਟੇਲਡ notification P D F ਮਿਲ ਜਾਵੇਗਾ। ਤੁਸੀਂ ਉੱਥੋਂ ਡਾਊਨਲੋਡ ਕਰਕੇ ਵੀ ਦੇਖ ਸਕਦੇ ਹੋ ਸਾਰੀ ਜਾਣਕਾਰੀ। ਤਾਂ ਦੋਸਤੋ, ਇਹ ਸੀ teaching ਅਤੇ non teaching staff ਦੀ ਭਰਤੀ ਦੀ ਸਾਰੀ ਜਾਣਕਾਰੀ। ਤੇ ਦੋਸਤੋ, ਤੁਹਾਨੂੰ ਸਾਡੇ ਵੱਲੋਂ ਅੱਜ ਅੱਜ ਦੀ ਦਿੱਤੀ ਹੋਈ ਜਾਣਕਾਰੀ ਕਿੱਦਾਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਅਗਰ ਤੁਹਾਡੇ ਮਨ ਦੇ ਵਿੱਚ ਕੋਈ ਕਨਫਿਊਜ਼ਨ ਹੈ ਜਾਂ ਕੋਈ ਸਵਾਲ ਹੈ, ਤਾਂ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਪੁੱਛ ਸਕਦੇ ਹੋ। ਜਿਨ੍ਹਾਂ ਨੇ ਵੀ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹਨਾਂ ਨੂੰ ਬੇਨਤੀ ਆ ਵੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਔਨ ਕਰ ਲੈਣ। ਕੋਈ ਵੀ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ punjab ਦੇ ਵਿੱਚ ਜਾਂ ਇੰਡੀਆ ਦੇ ਵਿੱਚ ਨਿਕਲਦੀ ਹੈ, ਤਾਂ ਉਸ ਦੀ ਜਾਣਕਾਰੀ ਤੁਹਾਡੇ ਤੱਕ ਜਲਦ ਤੋਂ ਜਲਦ ਅਸੀਂ ਪਹੁੰਚਦੀ ਕਰ ਸਕੀਏ। ਦੋਸਤੋ, ਅਗਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ video ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਚਲੋ ਦੋਸਤੋ, ਮਿਲਦੇ ਹਾਂ ਅਗਲੀ update ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਜੀ, ਧੰਨਵਾਦ।